ਓਹੋ, ਪਾਪਾ ਤੇ ਉਹ ਬੈਠਾ ਈ ਓ।
ਯਾਰ, ਇੰਸਟਾਗ੍ਰਾਮ ਤੇ ਮੇਰੀਆਂ ਰੀਲਾਂ ਨਹੀਂ ਚੱਲਣ ਡੀਆਂ, ਕੋਈ ਹੱਲ ਹੀ ਦੱਸ।
ਉਹ ਰਾਜਵੀਰ ਜਵੰਦਾ ਨਹੀਂ ਹੈ ਜਿਹੜਾ?
ਆਹੋ।
ਉਹਦੀ ਫੋਟੋ ਤੇ ਜਾਂ ਵੀਡੀਓ ਪਾ ਦੇ RPM ਲਿਖ ਕੇ, ਫੇਰ ਵੇਖੀ ਲਾਈਕ ਤੇ ਵਿਊ ਕਿੱਦਾਂ ਆਉਂਦੇ।
ਪਾਪਾ, ਦੀਦੀ ਸੱਟ ਲੱਗ ਗਈ ਜੇ।
ਹੈਂ, ਉਹ ਕਿੱਦਾਂ?
ਹਾਂ, ਪਾਪਾ, ਮੈਂ ਤੇ ਮਜ਼ਾਕ ਕਰਨ ਡਈ ਸੀ।
ਇਹ ਕੋਈ ਮਜ਼ਾਕ ਆ?
ਜਿਹੜਾ ਤੁਸੀਂ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਉਡਾਉਣ ਡੇ ਜੇ, ਜਿਹੜੇ ਤੁਸੀਂ RPM ਲਿਖ ਕੇ ਵੀਡੀਓ ਪਾਉਣ ਡੇ ਜੇ, ਤੁਹਾਨੂੰ ਕਿਹਾ ਤੁਹਾਡੇ ਨੂੰ ਸੱਟ ਲੱਗ ਗਈ, ਹੁਣ ਤੁਹਾਨੂੰ ਕਿੰਨਾ ਦੁੱਖ ਲੱਗਾ। ਤੁਹਾਡੀ ਵੀਡੀਓ ਸਿੰਗਲ ਦੀ ਮਾਂ ਵੇਖ ਲੈਂਦੀ, ਉਹਨੂੰ ਕਿੰਨਾ ਦੁੱਖ ਲੱਗਣਾ ਸੀ।
ਪੁੱਤ, ਸਾਨੂੰ ਮਾਫ ਕਰ ਦੇ, ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਚੱਲੀ ਸੀ ਵੀਡੀਓ ਪਾ ਕੇ।
ਮਾਫੀ ਮੇਰੇ ਕੋਲ ਨਾ ਮੰਗੋ, ਰੱਬ ਕੋਲ ਮੰਗੋ। ਰੱਬਾ ਸਾਨੂੰ ਬੁੱਧੀ ਬਖਸ਼, ਅਸੀਂ ਕਿਸੇ ਦਾ ਮਾੜਾ ਨਾ ਸੋਚ ਸਕੀਏ।
ਪੁੱਤ, ਉਹ ਡੰਡਾ ਲੈ ਕੇ ਆਈਂ ਅੰਦਰੋਂ।
ਪਾਪਾ, ਤੁਸੀਂ ਕਿੱਥੇ ਚੱਲੇ ਜੇ?
ਉਹ ਪੁੱਤ, ਗਾਈਂ ਛੱਡਣ ਚੱਲਾਂ ਵਾਂ, ਦੁੱਧ ਦਿੰਦੀ ਨਹੀਂ ਆ, ਪੱਠੇ ਖਾਈ ਜਾਣ ਡਈ ਆ।
ਹੁਣ ਤੁਸੀਂ ਦੁੱਧ ਪੀ ਕੇ ਡੰਗਰ ਨੂੰ ਵਾੜਾ ਕਰਦੇ ਲੱਗੇ ਜੇ। ਨਾਲੇ ਤੁਹਾਨੂੰ ਪਤਾ ਰਾਜਵੀਰ ਜਵੰਦਾ ਦੇ ਵਾੜੇ ਡੰਗਰ ਨੇ ਸੱਟ ਲਾਈ ਆ। ਜਿਹੜੇ ਹੀ ਵਾੜਾ ਡੰਗਰ ਛੱਡਦੇ, ਉਹ ਕਿੰਨੇ ਲੋਕਾਂ ਦੇ ਸੱਟ ਲਾਉਂਦੇ ਹੋਣਗੇ। ਆਪਾਂ ਹੁਣ ਵਾੜਾ ਡੰਗਰ ਨਾ ਛੱਡੀਏ, ਅਰਦਾਸ ਬੇਨਤੀ ਕਰੀਏ, ਜਿਹੜੇ ਵੀ ਨੂੰ ਸਿੰਗਲ ਨੂੰ ਸੱਟ ਲੱਗੀ ਆ ਨਾ, ਉਹਨੂੰ ਮਹਾਰਾਜ ਛੇਤੀ ਛੇਤੀ ਤੰਦਰੁਸਤੀ ਦੇਵੇ।
ਮਿਹਰ ਕਰੋ।
ਉਹ ਕੀ ਗੱਲ ਹੋ ਗਈ ਚਾਚਾ, ਕੁੱਟਣ ਕਿਉਂ ਡਿਆ ਵਾ?
ਕੁੱਟਾਂ ਨਾ ਤੇ ਇਹਨੂੰ ਹੋਰ ਹਾਰ ਪਾਵਾਂ? ਉਧਰੋਂ ਝੋਨੇ ਨੂੰ ਪੈ ਗਈ ਉਹ ਬਿਮਾਰੀ ਤੇ ਇਹ ਗੱਲਾਂ ਕਰਦਾ ਉਂਤਰੀਆਂ ਉਂਤਰੀਆਂ ਜੀਆਂ।
ਕੀ ਆਨਾ ਓਏ?
ਗੁਰੂਆ, ਮੈਂ ਤੇ ਇਹੋ ਆਖਿਆ, ਮੈਂ ਕਿਹਾ ਐਤਕੀਂ ਡਬਲ ਪੈਸੇ ਵੱਟਾਂਗੇ, ਝੋਨੇ ਦੇ ਵੱਖਰੇ ਤੇ ਹਲਦੀ ਦੇ ਵੱਖਰੇ ਵੱਟਾਂਗੇ।
ਉਹ ਬੱਲੇ ਚਾਚਾ, ਕੱਲ੍ਹ ਵੇਖਣ ਵਾਲੇ ਆਏ ਸੀ, ਕਰ ਲਿਆ ਫੇਰ ਕੁੜੀ ਨੇ ਮੁੰਡਾ ਪਸੰਦ?
ਗੁਰੂਆ, ਉਹ ਤੇ ਆਪਣੀ ਨਬਜ਼ ਵੱਢ ਲੈਣ ਲੱਗੀ ਸੀ।
ਆਹੋ, ਤੂੰ ਇੰਨਾ ਹੀ ਪਸੰਦ ਆ ਗਿਆ ਸੀ?
ਉਹ ਪਸੰਦ ਕਿੱਥੇ, ਉਹ ਕਹਿੰਦੀ ਮੈਂ ਆਤਮ ਹੱਤਿਆ ਕਰ ਲੂੰਗੀ, ਪਰ ਇਹਨਾਂ ਵਿਆਹ ਨਹੀਂ ਕਰਾਉਣਾ।
ਹੈਂ?